ਸ਼ਹਿਰ ਵਿੱਚ ਅਪਰਾਧੀਆਂ ਨੂੰ ਨੱਥ ਪਾਉਣ ਲਈ ਜਲੰਧਰ ਪੁਲਿਸ ਨੇ 1,11,000 ਰੁਪਏ ਦੀ ਚੋਰੀ ਦੀ ਨਕਦੀ ਸਮੇਤ ਇੱਕ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ ਬੇਰਵਿਆਂ ਦਾ ਖੁਲਾਸਾ ਕਰਦੇ ਹਾਂ ਜਲੰਧਰ ਪੁਲਿਸ ਨੇ ਦੱਸਿਆ ਕਿ ਇਸਤੀ ਮਲੋਤਰਾਵਾਸੀ ਸੰਤੋਖਪੁਰ ਨੇ ਸ਼ਿਕਾਇਤ ਕਰਵਾਈ ਸੀ ਕਿ ਉਸਨੇ ਰੋਜ਼ਾਨਾ ਦੀ ਤਰ੍ਹਾਂ ਮਾਰਕੀਟ ਵਿੱਚ ਮਲੋਤਰਾ ਐਂਟਰਪ੍ਰਾਈਜ਼ ਨਾਮ ਦੀ ਦੁਕਾਨ ਬੰਦ ਕਰਕੇ ਗਿਆ ਅਗਲੇ ਦਿਨ ਉਸਨੇ ਦੇਖਿਆ ਕਿ ਇੱਕ ਅਣਪਛਾਤੇ ਵਿਅਕਤੀ ਨੇ ਉਸਦੀ ਦੁਕਾਨ ਅੰਦਰ ਦਾਖਲ ਹੋ ਕੇ 1,14,000 ਰੁਪਏ ਚੋਰੀ ਕਰ ਲਏ ਹਨ ਜਾਂਚ ਦੌਰਾਨ ਪੁਲਿਸ ਨੇ ਦੱਸਿਆ ਕਿ ਮੁਲਜ਼ਮ ਦੀ ਪਛਾਣ ਹਰਵਿੰਦਰ ਸਿੰਘ ਉਰਫ ਪਾਲਾ ਪੁੱਤਰ ਗੁਰਮੇਲ ਸਿੰਘ ਵਾਸੀ ਪਿੰਡ ਜੋਲਾ ਥਾਣਾ ਪਤਾਰਾ ਜਲੰਧਰ ਵਜੋਂ ਹੋਈ ਹੈ ਪੁਲਿਸ ਨੇ ਛਾਪੇਮਾਰੀ ਦੌਰਾਨ ਮੁਲਜ਼ਮ ਨੂੰ 1,11,000 ਰੁਪਏ ਦੀ ਨਕਦੀ ਸਮੇਤ ਗ੍ਰਿਫਤਾਰ ਕਰ ਲਿਆ ਹੈ ਜਲੰਧਰ ਦੀ ਪੁਲਿਸ ਨੇ ਮੁਲਜ਼ਮ ਖਿਲਾਫ ਐਫ ਆਈ ਆਰ ਦਰਜ ਕਰਕੇ ਮਾਮਲੇ ਦੀ ਅਗਲੀ ਜਾਨ ਸ਼ੁਰੂ ਕਰ ਦਿੱਤੀ ਹੈ ਬਿਊਰੋ ਰਿਪੋਰਟ ਜਲੰਧਰ 36 11 8 24 ਨੂੰ ਐਤਵਾਰ ਵਾਲੇ ਦਿਨ ਦੇਰਕੁਸ਼ਾ ਮਾਰਕੀਟ ਜਿਹੜੀ ਕਿ ਆਪਣੇ ਮੈਡੀਕਲ ਦਵਾਈਆਂ ਦਾ ਸਬੰਧਤ ਮਾਰਕੀਟ ਹੈਗੀ ਉੱਥੇ ਇੱਕ ਮਲੋਤਰਾ ਇੰਟਰਪ੍ਰਾਈਜ਼ ਨਾਮ ਦਾ ਦੁਕਾਨ ਸੀਗੀ ਉਹਦੇ ਵਿੱਚੋਂ ਇਹ ਦਿਨ ਦੇ ਟਾਈਮ ਦੇ ਉੱਤੇ ਚੋਰੀ ਹੋਈ ਸੀਗੀ। ਉਹ ਜਿਸ ਚੋਰੀ ਦੇ ਵਿੱਚ ਕਰੀਬ 1,11,000 ਰੁਪਏ ਦੇ ਸਮਥਿੰਗ ਜਿਹੜੇ ਹੈਗੇ ਆ ਕੈਸ਼ ਵੀ ਚੋਰੀ ਹੋਈ ਸੀਗੀ। ਉਹ ਇਹਦੀ ਇਤਰਾਹ ਮੁਖ ਅਫਸਰ ਥਾਣਾ ਜੋ ਡਿਵੀਜ਼ਨ ਨੰਬਰ 4 ਨੂੰ ਮਿਲੀ ਸੀ ਤਾਂ ਇਸ ਪੰਨ ਦੇ ਵਿੱਚ ਇਹ ਐਫ ਆਈ ਆਰ ਨੰਬਰ 83 ਅਮਿਤੀ 12 8 24 ਨੂੰ ਅੰਡਰ ਸੈਕਸ਼ਨ 337 ਜਿਵੇਂ 305 ਬੀ ਐਨ ਐਸ ਦੇ ਤਹਿਤ ਥਾਣਾ ਡਿਵੀਜ਼ਨ ਨੰਬਰ 4 ਦੇ ਵਿੱਚ ਦਰਜਿਸਟਰ ਕੀਤੀ ਸੀ। ਤੋ ਇਸ ਵਾਰ ਦਾ ਪ੍ਰੈਸ ਕਾਨਫਰੰਸ ਲਈ ਮਾਨਯੋਗ ਸੀਪੀ ਸਰ ਦੀ ਬਰੀਫਿੰਗ ਰਿਕਾਰਡਿੰਗਲੀ ਮੁਖ ਅਫਸਰ ਥਾਣਾ ਡਿਵੀਜ਼ਨ 4 ਬਨੋ ਜਿਹੜਾ ਹੈਗਾ ਐ ਸিসিਟੀਵੀ ਫੁਟਸ ਨੂੰ ਖੰਗਾ ਲਿਆ ਗਿਆ ਤੋ ਟੈਕਨੀਕਲ ਐਵੀਡੈਂਸ ਦੇ ਆਧਾਰ ਦੇ ਉੱਤੇ ਮੁਖ ਅਫਸਰ ਥਾਣਾ ਡਿਵੀਜ਼ਨ 4 ਬਨੋ ਇਹ ਜਿਹੜਾ ਮਕਦਮਾ ਦਾ ਜਿਹੜਾ ਦੋਸ਼ੀ ਸੀਗਾ ਉਹਨੂੰ ਟਰੇਸ ਕੀਤਾ ਤੋ ਜਿਹੜਾ ਇਹ ਦੋਸ਼ੀ ਸੀਗਾ ਹਰਵਿੰਦਰਪਾਲ ਸਿੰਘ ਉਹਲੇ ਏ ਦੇਸ ਪਾਲਾ ਇਹ ਜਿਹੜਾ ਕਿ ਜੋਹਲਾਪਿੰਡ ਦੇ ਰਹਿਣ ਵਾਲਾ ਹੈਗਾ ਵਾ ਔਰ ਇਹ ਜਿਹੜਾ ਪਾਰਲਰ ਹੈਗਾ ਇਹ ਬਿਲਕੁਲ ਜਿੱਥੇ ਨੇ ਚੋਰੀ ਕੀਤੀ ਔਰ ਦੁਕਾਨ ਦੇ ਬਿਲਕੁਲ ਲਾਗੇ ਇੱਕ ਟੇਲਰ ਮਾਸਟਰ ਦੀ ਸ਼ਾਪ ਹੈਗੀ ਜਿੱਥੇ ਇਹ ਮਤਲਬ ਨੌਕਰੀ ਕਰਦਾ ਤੂੰ ਇਹਨੇ ਮੌਕਾ ਦੇਖ ਕੇ ਇਹ ਜਿਹੜਾ ਹੈਗਾ ਐਤਵਾਰ ਦੀ ਜਿਹੜਾ ਦਿਨ ਸੀ ਉਹ ਦਿਨ ਨੇ ਚੋਰੀ ਕੀਤੀ ਤੋ ਇਹਨੂੰ ਮੁਕੱਫਰ ਥਾਣਾ ਬਗੋਂ ਜਿਹੜਾ ਹੈਗਾ ਕੱਲ ਮਿਤੀ 12 8 24 ਨੂੰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਤੋ ਜਿਹੜੇ ਇਹਨੇ ਚੋਰੀ ਕੀਤੇ ਸੀਗੇ ਪੈਸੇ 1,11,800 ਰੁਪਏ ਜਿਹੜਾ ਪੂਰੇ ਦੇ ਪੂਰੇ ਪੈਸੇ ਜਿਹੜੇ ਹੈਗੇ ਨੇ ਇਹ ਬਰਾਮਦ ਹੋ ਗਏ ਮੈਂ ਫਿਲਹਾਲ ਇਹਦੇ ਕੋਈ ਅਸੀਂ ਜਿਹੜਾ ਰਿਕਾਰਡ ਚੈੱਕ ਕੀਤਾ ਹੈਗਾ ਕੋਈ ਮਕਦਮਾ ਦਰਜ ਨਹੀਂ ਹੈਗਾ ਇਹ ਪਹਿਲਾ ਮਕਦਮਾ ਹੈ ਇਹ ਤੇ ਦਰਜ ਹੋਇਆ ਨਹੀਂ ਫਿਲਹਾਲ ਇਹ ਕੱਲਈ ਆ ਜੀ ਇਹਨੇ ਮੌਕਾ ਦੇਖਿਆ ਹੈਗਾ ਕਿ ਐਤਵਾਰ ਦੇ ਦਿਨ ਖਾਸ ਕਰਕੇ ਜਿਹੜੀ ਮਾਰਕੀਟ ਬੰਦ ਹੁੰਦੀ ਆ ਤੋ ਇਹ ਮੌਕਾ ਪਾ ਕੇ ਆਇਆ ਤੇ ਦਾਲਾ ਤੋੜਿਆਂ ਤੇ ਅਗੰਦਰ ਵੱੜ ਕੇ ਦੁਕਾਨ ਦੇ ਗੱਲੇ ਦੇ ਵਿੱਚੋਂ ਇਹਦਾ ਹੀ ਪੈਸੇ ਚੋਰੀ ਕਰਕੇ ਲੈ ਗਿਆ ਸੀ